ਠੰਡਾ ਹੋ ਗਿਆ ਹੈ ਭਾਜੀ, ਮੈਂ ਕਿਹਾ ਨਾਲੇ।
ਬਿਲਕੁਲ ਜੀ, ਮੌਸਮ ਐ ਹਿਸਾਬ ਨਾਲ ਹੋ ਗਿਆ ਵਾ। ਗਰਮੀ ਬੜੀ ਸੀ ਵੀਰ ਜੀ।
ਨਹੀਂ, ਸਵੇਰੇ ਕਿੱਦਾਂ ਦਿਨ ਸੀ ਨਾ ਲੱਗਾ।
ਬੜਾ, ਬੜਾ, ਅੱਜ ਤੇ ਪੂਰਾ ਵੱਟ ਨਿਕਲ ਡਿਆ ਤੇ ਅੱਜ ਤੇ ਏਸੀ 'ਚ ਵੀ ਅੰਦਰ ਲੱਗਣ ਡਿਆ ਵੀ ਤਾਪਮਾਨ ਹੈਗਾ ਵਾ। ਤੇ ਵਧੀਆ ਹੋ ਗਿਆ ਇਹ ਆ ਵੀ ਆਪਣੇ ਲਈ ਵੀ ਤੇ ਜਾਨਵਰਾਂ ਵਿਚਾਰਿਆਂ ਲਈ, ਪਸ਼ੂ ਪੰਛੀਆਂ ਲਈ, ਸਾਰਿਆਂ ਲਈ, ਫਸਲ ਲਈ ਵੀ ਵਧੀਆ ਵਾ।
ਨਹੀਂ, ਨਹੀਂ, ਸਾਰਿਆਂ
ਚਲੋ, ਮੀਂਹ ਜਿਹੜਾ ਨਾ ਜ਼ਰੂਰੀ ਆ।
ਇਹ ਬੰਦਾ ਤੇ ਆਪ ਤੇ
ਬਹੁਤ ਵਧੀਆ, ਬਹੁਤ।
ਏਸੀ ਵਗੈਰਾ ਹਨਾ ਬਹਿ ਜਾਂਦਾ, ਬਾਕੀ ਜਾਨਵਰ ਜਿਹੜੇ ਵਿਚਾਰੇ ਉਹਨਾਂ ਦੇ।
ਹਾਂਜੀ, ਹਾਂਜੀ। ਉਹ ਤੁਹਾਡੇ ਅਗਮ ਨੇ ਵੀ ਸਕੂਲ ਆਉਂਦੇ ਆ ਸਾਰੀ, ਐ ਲਾਹ ਤੇ ਨੇ ਕੱਪੜੇ।
ਆਖਣ ਡਿਆ ਸੀ ਅੱਗੇ ਵੀ ਗਰਮੀ ਲੱਗਣ ਡਈ ਏ।
ਹਾਂ।
ਹਜੇ ਹੁਣ ਅੱਧਾ ਘੰਟਾ ਪਹਿਲਾਂ ਕਿੱਦਾਂ ਸੀ।
ਹਾਂਜੀ।
ਤੇ ਹੁਣ ਵੇਖ ਲਓ, ਕੁਦਰਤ ਦੇ ਰੰਗ
ਵੇਖ ਲਓ, ਭਾਵੇਂ ਅਸਮਾਨ ਪੂਰਾ ਮਤਲਬ ਹੋ ਗਿਆ ਨੀਲੇ ਬਲੂ ਕਲਰ ਦਾ, ਤੇ ਹਵਾ ਜੇ ਓਨੀ, ਪਰ ਮਤਲਬ ਕੰਮ ਠੰਡਾ ਜਿਹਾ ਨਹੀਂ ਕਿ ਵੀ ਹਵਾ ਭਾਵੇਂ ਚੱਲਣ ਡਈ।
ਨਹੀਂ ਚਲੋ ਫਿਰ ਵੀ ਮਾੜਾ ਮੋਟਾ ਫਰਕ ਤੇ।
ਨਹੀਂ, ਫਰਕ ਆ।
ਅੰਦਰ ਤੇ ਸੇਕ ਵੱਜਣ ਡਿਆ ਹੁਣ ਪੂਰਾ। ਉਧਰੋਂ ਬੱਤੀ ਬੰਦ ਹੋ ਗਈ ਏ।
ਕਦੇ ਅਸੀਂ ਵੀ ਆਖੋ ਖੁੱਲ੍ਹੇ ਚ ਹੁਣ ਚੱਲਣ ਲੱਗਾ ਕਿ ਆਪਣਾ, ਹਾਂ, ਸਹੀ ਗੱਲ, ਸਹੀ ਗੱਲ ਆ, ਚੱਲਣ ਲੱਗਾ ਕੰਮ ਕਿ ਹੁਣ ਇੱਥੇ ਹੀ ਖਾਣਾ ਖੂਣਾ ਖਾਂਦੇ ਬਾਹਰ ਠੰਡੇ ਮੌਸਮ 'ਚ।
ਕਿੱਥੇ ਕੁ ਪਹੁੰਚਿਆ ਕੰਮ?
ਕੰਮ ਬਸ ਬਣ ਗਿਆ ਵਾ, ਚੌਲ ਬਣ ਗਏ ਨੇ, ਕੰਮ ਬਣ
ਕੰਮ ਬਣ ਗਿਆ, ਚੌਲ ਬਣ ਗਏ ਨੇ।
ਚੌਲ ਵੀ ਬਣ ਗਏ, ਸਬਜ਼ੀ।
ਮੌਸਮ ਵੀ ਬਹੁਤ ਵਧੀਆ ਬਾਹਰ।
ਹਾਂ, ਮਜ਼ਾ ਆ ਗਿਆ।
ਆਹ ਬਾਰੀ
ਪਰ ਅੰਦਰ ਨਹੀਂ ਹਵਾ ਆਉਂਦੀ, ਮੱਖੀਆਂ ਬੜੀਆਂ ਆ ਜਾਣੀਆਂ ਵਾ।
ਮੱਖੀਆਂ ਫਿਰ।
ਇੱਕ ਤੇ ਮੱਖੀਆਂ ਦਾ ਕੰਮ ਆ ਨਾ। ਚਲੋ ਬਣ ਗਏ ਆ।
ਲੱਗੂ 10 ਕੁ ਮਿੰਟ ਹੋਰ ਕਿ ਨਹੀਂ?
ਲੋ ਬਸ ਬਣ ਗਿਆ, ਫਿਸ਼ ਉਤਾਰਨੀ ਆ ਤੇ।
ਇਹਨਾਂ ਨੂੰ ਹੁਣ ਕਹਿੰਦੇ ਨੇ ਭਾਫ ਜੀ।
ਇਹ ਮੈਂ ਭਾਫ ਵਾਲੇ ਨਹੀਂ ਬਣਾਉਂਦੀ, ਆਹ ਵਾਲੇ ਵਧੀਆ ਲੱਗਦੇ ਨੇ। ਵਾਹਵਾ ਖੜੇ ਖੜੇ ਜਿਹੇ ਬਣਦੇ ਨੇ।
ਭਾਫ ਵਾਲੇ ਗੜਬੜੀਆਂ ਕਰ ਜਾਂਦੇ ਨੇ।
ਹੁਣ ਵੀਡੀਓ ਬਣ ਗਈਆਂ ਨੇ ਸਾਡੀਆਂ ਤੇ ਠੰਡਾ ਵੀ ਹੋ ਗਿਆ ਵਾ।
ਵੀਡੀਓ ਦੋ ਬਣਾ ਲਈਆਂ ਨੇ, ਅਗਮ ਗਿਆ ਸੀ ਸਕੂਲ।
ਆਹੋ।
ਤੇ ਜੇ ਹੁੰਦਾ ਘਰ ਤੇ ਫੇਰ ਵੀ ਅੱਧਾ ਬਣਾ ਲੈਣੀ ਆ, ਪਰ ਫਿਰ 2 ਘੰਟੇ ਫਿਰ ਵੱਧ ਲੱਗ ਜਾਂਦੇ ਨੇ।
ਫਿਰ ਵੱਧ ਟਾਈਮ ਲੱਗ ਜਾਂਦਾ। ਹੁਣ ਸਾਰੇ ਟੀਮ ਨੂੰ ਲੱਗ ਗਈ ਭੁੱਖ ਤੇ ਹੁਣ ਰੋਟੀ ਖਾਵਾਂਗੇ।
ਕੀ ਕਰਨਾ? ਵੇਖਣ ਦੇ, ਆਏ ਓਏ, ਆਏ ਓਏ, ਆਏ ਓਏ।
ਦੀਦੀ, ਉਹ ਥਾਲੀ ਲੈ ਲਓ। ਉਹ ਥੱਲੇ ਪੋਣਾ ਹੈਗਾ, ਤੁਸੀਂ ਸਾਫ਼ ਕਰ ਲਓ। ਆ ਨੀਚੇ ਪਿਆ। ਇਹ ਉਹ ਦਿਨ ਪ੍ਰਾਹੁਣੇ ਆਏ ਤੇ ਫਿਰ ਮੈਂ ਆਹ ਕੱਢੀਆਂ ਕੌਲੀਆਂ ਲੱਭ ਬੜੀਆਂ ਵਧੀਆ ਨੇ।
ਨਹੀਂ, ਇਹ ਵਧੀਆ ਰਹਿੰਦੀਆਂ ਨੇ।
ਕਿਤੇ ਕੌਲੀ ਲੱਭਦੇ ਰਹੋ ਤੇ ਫਿਰ ਨਿਕਾਲੀਆਂ।
ਦੀਦੀ, ਲੱਭਦੀਆਂ ਵੀ ਨੀ ਜਦੋਂ ਕੋਈ ਆਇਆ ਹੋਏ, ਜਿੰਨੀਆਂ ਮਰਜ਼ੀ ਹੋਣ।
ਨਾ, ਇਹ ਤੇ ਹੋ ਜਾਂਦਾ ਜੀ।
ਉਹ ਨਹੀਂ, ਇਹਨਾਂ ਦਾ ਫਾਇਦਾ।
ਇਹਨਾਂ 'ਚ ਵਾਹਵਾ ਸਮਾਨ, ਜੇ ਉਹ ਅਚਾਰ ਮੰਗਦੇ ਸੀ, ਕਿਸੇ 'ਚ ਅਚਾਰ ਰੱਖਤਾ, ਕਿਸੇ 'ਚ ਸਬਜ਼ੀ ਪਾਤੀ, ਕਿਸੇ 'ਚ ਰੋਟੀਆਂ ਦੇ ਦਿੱਤੀਆਂ।
ਓਏ, ਇਹ ਉਦਾਂ ਵੀ ਥਾਲੀ ਦੀ ਰੱਖਣੀ ਹੁੰਦੀ ਏ, ਤੇ ਜੇ ਮੰਨ ਲਾ ਕੋਈ ਜ਼ਿਆਦਾ ਚੀਜ਼ਾਂ ਬਣੀਆਂ ਹੋਣ ਦੋ ਤਿੰਨ, ਤੇ ਫਿਰ ਕੌਲੀਆਂ ਕਿੰਨੀਆਂ ਕੁ ਬੰਦਾ ਲਿਆਏ?
ਜਿੱਦਾਂ ਮੰਨ ਲਓ ਵੀ ਉਦਣ ਆਪਾਂ ਬਣਾਏ ਸੀ, ਇੱਕ ਭਿੰਡੀਆਂ ਦੀ ਸਬਜ਼ੀ, ਇੱਕ ਦਾਲ, ਨਾਲ ਦਹੀਂ ਸੀ, ਤੇ ਸਾਰੇ ਖਾਨੇ ਪੂਰੇ ਫੁੱਲ ਹੋ ਗਏ।
ਦਾਲ, ਦਹੀਂ, ਨਾਲ ਅਚਾਰ।
ਕੌਲੀਆਂ ਲੱਭਦੀਆਂ ਵੀ ਨਹੀਂ ਹੈਗੀਆਂ।
ਗੇਟ ਖੋਲ੍ਹਣ ਤੇ ਹਵਾ ਜ਼ਿਆਦਾ ਠੰਡੀ ਆਉਣੀ।
ਹਾਂਜੀ।
ਮੈਂ ਕਿਹਾ ਵੀ ਗੇਟ ਖੋਲ੍ਹ ਦਿੰਦੇ ਤੇ ਹਵਾ ਜ਼ਿਆਦਾ ਠੰਡੀ ਆਉਣੀ।
ਸਹੀ ਗੱਲ ਆ ਬਾਈ ਜੀ।
ਹਵਾ ਗੇਟ ਥਾਣੀ ਆਉਣੀ।
ਸੋਚਿਆ ਨਹੀਂ
ਤੇ ਗੇਟ ਥਾਣੀ ਆਉਣੀ।
ਉੱਤੋਂ ਦੀ ਆਉਂਦੀ ਕੰਧਾਂ ਥਾਣੀ।
ਵੀਰ ਜੀ ਨੇ ਸੋਚਿਆ ਨਹੀਂ ਨਾ ਹੈਗਾ।
ਆਹੋ, ਵਾਹ।
ਹੂੰ।
ਨਹੀਂ, ਸੱਚੀ ਯਾਰ, ਗੇਟ ਥਾਣੀ ਆਉਂਦੀ ਏ ਹਵਾ।
ਪਰ ਇੱਕ ਗੱਲ ਵੀਰ ਜੀ ਇਹ ਵੀ ਹੈਗੀ ਜੇ, ਬਾਕੀ ਗੱਲਾਂ ਤੁਸੀਂ ਛੱਡੋ, ਜਿਹੜਾ ਬੀਬੀਆਂ ਵਿਚਾਰੀਆਂ ਨੇ ਕਿਚਨ ਦੇ ਵਿੱਚ, ਰਸੋਈ ਦੇ ਵਿੱਚ ਇੰਨੀ ਗਰਮੀ 'ਚ ਕੰਮ ਕਰਨਾ ਨਾ, ਰੋਟੀ ਪਾਣੀ ਤਿਆਰ ਕਰਨਾ, ਮੈਂ ਨਾ ਉਹ ਵੀ ਇੱਕ ਵੱਡਾ ਸੰਘਰਸ਼ ਹੈ।
ਹੂੰ ਹੂੰ ਹੂੰ। ਨਹੀਂ, ਬਹੁਤ ਜ਼ਿਆਦਾ।
ਦੇਖੋ ਬੰਦੇ ਦੇ ਆਪਾਂ ਬਾਹਰ ਖੇਤੀਬਾੜੀ ਦਾ ਜਾਂ ਕਿੱਦਾਂ ਵੀ ਆ, ਬਾਹਰ ਨਿਕਲ ਜਾਂਗੇ, ਬਾਹਰ ਹਵਾ ਹੋਰ ਆ, ਤਰੀਕਾ ਖੁੱਲ੍ਹਾ ਵਾ, ਚੱਕਰ ਹੋਰ ਆ, ਪਰ ਜਿਹੜਾ ਰਸੋਈ ਦੇ ਵਿੱਚ ਰੋਟੀ ਤਿਆਰ ਕਰਨੀ ਇਹਦੇ 'ਚ ਮੈਂ ਨਾ ਵੀ ਇਹ ਵੀ ਇੱਕ ਆਪਣੇ ਆਪ 'ਚ ਸੰਘਰਸ਼ ਆ ਵੀ ਤਪੱਸਿਆ।
ਹੂੰ। ਨਹੀਂ, ਸਹੀ ਗੱਲ ਆ ਭਾਜੀ।
ਦੇਖੋ ਅਸੀਂ ਤਾਂ ਹੁਣ ਅੱਗੇ ਆ ਗਈ ਪਰੋਸਤੀ ਖਾ ਲਈ, ਤੇ ਇਹ ਵੀ ਬੜਾ ਤਗੜਾ ਧੰਨਵਾਦ ਆ ਵੀ ਆਪੋ ਆਪਣਾ ਕੰਮ ਆ।
ਹੂੰ
ਵੇਖੋ ਬੰਦਿਆਂ ਦਾ ਆਪਣਾ, ਪਰ ਜਨਾਨੀਆਂ ਦੀ ਵਿਚਾਰਿਆਂ ਦੀ ਵੀ ਬਹਾਦਰੀ ਆ।
ਹੂੰ। ਬੰਦਿਆਂ ਨੂੰ ਭਾਜੀ ਪੈਂਦਾ ਕੋਈ 4 ਦਿਨ, ਜਾਂ ਜਦੋਂ ਕਣਕ ਬੀਜਣੀ ਉਦੋਂ, ਜਾਂ
ਹਾਂਜੀ
ਤੇ ਸਾਨੂੰ ਕੋਈ ਛੁੱਟੀ ਨਹੀਂ ਹੁੰਦੀ।
ਝੋਨੇ ਲਾ ਕੇ ਕੋਈ ਮਹੀਨਾ ਡੇਢ ਤੇ ਲੁਹਾਣਾ ਉਦਾਂ ਬਹਾਦਰੀ ਇਹਨਾਂ ਦੀ ਵੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ
ਇਹਨਾਂ ਲਈ ਵੀ ਕਰਨਾ ਚਾਹੀਦਾ ਕੋਈ ਨਾ ਕੁਝ।
ਉਹਦਾ ਇੱਕ ਦਿਨ ਚਾਹੀਦਾ ਨਾ ਛੁੱਟੀ ਵਾਸਤੇ,
ਬਿਲਕੁਲ।
ਸਹੀ ਗੱਲ।
ਇਹ ਵੀ ਇੱਕ ਦਿਨ ਬਣਿਆ, ਉਹ ਜਿੱਦਾਂ ਉਹ ਕੀ ਆ ਰੋਜ਼ ਡੇ, ਦੂਜਾ ਡੇ, ਇੱਕ ਆ ਵੀ ਚਾਹੀਦਾ ਸੀ।
ਲੇਡੀਜ਼ ਵਾਸਤੇ। ਫ੍ਰੀ ਡੇ।
ਵੀ ਔਰਤ ਫ੍ਰੀ ਡੇ।
ਸਹੀ ਗੱਲ ਆ।
ਤੇ ਬੰਦਿਆਂ ਦੀ ਡਿਊਟੀ ਹੁੰਦੀ ਰਸੋਈ ਦਾ।
ਸਹੀ ਗੱਲ।
ਹਾਂ ਵਾਕਈ ਨਿਕਲ ਵੱਟ ਜਾਣੇ ਸਾਡੇ ਵਰਗੇ ਨੂੰ ਤੇ ਜਿਹਨੂੰ ਭਾਵੇਂ ਵੀਰ ਜੀ ਹੁਣੀ ਤਾਂ ਮੈਨੂੰ ਪਤਾ ਫਿਰ ਵੀ ਟ੍ਰੇਨ ਹੋਣੇ ਕਰ ਲੈਣੇ, ਸਾਨੂੰ ਤਾਂ ਪ੍ਰਾਈਮਰ ਰੱਖਣ ਦਾ ਵੀ ਉੱਤੇ ਪਤਾ ਨਹੀਂ, ਜ਼ੀਰੋ ਹੀ ਆਉਣੇ ਦਾਜ ਮੇਰੇ ਹਿਸਾਬ ਨਾਲ।
ਹੂੰ। ਹੋ ਗਿਆ ਨਾ ਠੰਡਾ? ਅੰਨਾ ਗਰਮੀ ਲੱਗਦੀ, ਗਰਮੀ ਲੱਗਦੀ। ਉਹ ਪ੍ਰਧਾਨ, ਉਹ ਲੱਡੂ।